ਪੂਰਾ ਇਤਿਹਾਸ ਦੇਖਣ ਵਾਸਤੇ ਇਸ ਤੋਂ ਪਿਛਲੀ ਵੀਡੀਓ ਜ਼ਰੂਰ ਦੇਖੋ। ਆਪ ਜੀ ਨੇ ਸਰਵਣ ਕੀਤਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ mandi ਰਾਜੇ ਦੀ ਖਾਹਿਸ਼ ਨੂੰ ਪੂਰਾ ਕਰਦੇ ਹੋਏ ਇਸ ਜਗ੍ਹਾ ਤੇ ਹਾਂਡੀ ਸੁੱਟ ਕੇ ਇਸ ਦਾ ਬੰਦੂਕ ਦਾ ਨਿਸ਼ਾਨਾ ਲਗਾਇਆ ਤੇ ਕੁਝ ਸਮੇਂ ਬਾਅਦ ਇੱਥੋਂ ਕੁਦਰਤੀ ਤੌਰ ਤੇ ਹੀ ਇੱਕ ਬਹੁਤ ਸਾਰਾ ਵੱਡਾ ਪੱਥਰ ਉੱਭਰ ਕੇ ਸਾਹਮਣੇ ਆ ਗਿਆ ਤੇ ਜਿਸ ਦੇ ਉੱਤੇ ਕੇਸਰੀ ਨਿਸ਼ਾਨ ਝੂਲਦੇ ਹਨ। ਇਸ ਇਤਿਹਾਸਕ ਸਥਾਨ ਦਾ ਨਾਂ handi sahib ਹੈ ਅਤੇ gurdwara ਸਾਹਿਬ ਦੇ ਬਿਲਕੁਲ ਸਾਹਮਣੇ ਨਦੀ ਵਗਦੀ ਹੈ, ਉੱਥੋਂ ਹੀ ਦਿਖਾਈ ਦਿੰਦਾ ਹੈ ਬਹੁਤ ਵੱਡਾ ਪੱਥਰ ਤੇ ਜਿਸ ਤੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਹਨ। ਦੂਰੋਂ ਦੂਰੋਂ ਆਉਣ ਵਾਲੀਆਂ ਸੰਗਤਾਂ ਇਸ ਜਗ੍ਹਾ ਦੇ ਦਰਸ਼ਨ ਕਰਦੀਆਂ ਹਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਅਦਾ ਕਰਦੀਆਂ ਹਨ। ਜਿਸ ਬੰਦੂਕ ਦੇ ਨਾਲ ਇਸ ਜਗ੍ਹਾ ਦੇ ਉੱਤੇ ਹਾਂਡੀ ਨੂੰ ਨਿਸ਼ਾਨਾ ਲਗਾਇਆ, ਉਹ ਬੰਦੂਕ ਅੱਜ ਵੀ ਇਸ ਗੁਰਦੁਆਰੇ ਸਾਹਿਬ ਵਿੱਚ ਮੌਜੂਦ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਯਾਦ ਦਿਵਾਉਂਦੀ ਹੈ। ਇਹੋ ਜਿਹੀਆਂ ਹੋਰ ਇਤਿਹਾਸਕ ਵੀਡੀਓ ਵੇਖਣ ਵਾਸਤੇ Sarwan Singh Nirwair Khalsa ਦਾ YouTube channel subscribe ਕਰੋ ਤੇ ਪੇਜ ਨੂੰ ਜ਼ਰੂਰ ਫਾਲੋ ਕਰ ਲਓ, ਸ਼ੇਅਰ ਕਰੋ।